ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਪੂਰੇ ਕਪੂਰਥਲਾ ਦੇ ਵਿੱਚ ਸਰਕਾਰ ਆਪ ਦੇ ਦੁਆਰ ਕੈਂਪ ਲੱਗ ਰਹੇ ਨੇ। ਉਸੇ ਕੜੀ ਦੇ ਵਿੱਚ ਅੱਜ ਮੈਂ ਤਹਿਸੀਲ ਭੁਲੱਥ ਦੇ ਵਿੱਚ ਪਿੰਡ ਤਲਵੰਡੀ ਕੂਕਾ ਦੇ ਵਿੱਚ ਆਇਆ ਹਾਂ। ਇਹਦੇ ਵਿੱਚ ਵੀ ਇੱਥੇ ਕੈਂਪ ਲਗਾਏ ਗਏ ਹਨ। ਸਾਰੇ ਜੋ ਸੰਬੰਧਿਤ ਵਿਭਾਗ ਨੇ ਇੱਥੇ ਹਾਜ਼ਰ ਨੇ। ਉਹ ਲੋਕਾਂ ਨੂੰ ਨਾਲ ਦੀ ਨਾਲ ਤਾਂ ਸਰਕਾਰ ਵੱਲੋਂ ਵੱਖ-ਵੱਖ ਜੋ ਸਕੀਮਾਂ ਨੇ ਉਹਨਾਂ ਬਾਰੇ ਜਾਣੂ ਵੀ ਕਰਾ ਰਹੇ ਨੇ ਔਰ ਨਾਲ ਦੀ ਨਾਲ ਜੋ ਵਿਭਾਗਾਂ ਦੀ ਸਰਵਿਸਿਜ਼ ਨੇ, ਚਾਹੇ ਭਾਵੇਂ ਬਰਥ ਸਰਟੀਫਿਕੇਟ ਹੋਏ, ਚਾਹੇ ਰਾਸ਼ਨ ਕਾਰਡ ਹੋਏ, ਉਹ ਸਰਵਿਸਿਜ਼ ਵੀ ਇੱਥੇ ਹੀ ਮੁਹੱਈਆ ਕਰਵਾ ਰਹੇ ਨੇ। ਇਹਨਾਂ ਮੇਨ ਕੈਂਪਾਂ ਦਾ ਮੁੱਖ ਮਕਸਦ ਇਹੀ ਹੈ ਕਿ ਲੋਕਾਂ ਤੱਕ ਸਰਕਾਰ ਦੀ ਪਹੁੰਚ ਹੋਏ ਔਰ ਲੋਕਾਂ ਤੱਕ ਜੋ ਵੀ ਸਰਕਾਰ ਦੀ ਵੈਲਫੇਅਰ ਸਕੀਮਸ ਹੈ ਔਰ ਸਰਵਿਸਿਜ਼ ਹੈ, ਉਹ ਲੋਕਾਂ ਤੱਕ ਪਹੁੰਚ ਸਕਣ। ਤਾਂ ਇਹ ਕੈਂਪਾਂ ਦਾ ਬਹੁਤ ਵਧੀਆ ਰੁਝਾਨ ਹੈ ਔਰ ਬਹੁਤ ਅੱਛਾ ਲੋਕਾਂ ਵੱਲੋਂ ਰਿਸਪੌਂਸ ਇਹਦੇ ਵਿੱਚ ਆ ਰਿਹਾ ਹੈ। ਸਾਰੇ ਕਪੂਰਥਲਾ ਸ਼ਹਿਰ ਦੇ ਵਿੱਚ, ਕਪੂਰਥਲਾ ਦੇ ਸਾਰੇ ਪਿੰਡਾਂ ਦੇ ਵਿੱਚ ਇਹ ਕੈਂਪਾਂ ਦਾ ਆਯੋਜਨ ਕੀਤਾ ਜਾਏਗਾ। ਮੈਂ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਓ। ਜੋ ਵੀ ਤੁਹਾਡੀ ਸਰਵਿਸਿਜ਼ ਤੁਸੀਂ ਚਾਹੁੰਦੇ ਹੋ, ਜੋ ਵੀ ਤੁਹਾਡਾ ਸਰਕਾਰੀ ਵਿਭਾਗਾਂ ਨਾਲ ਕੰਮ ਹੈ, ਇਹਨਾਂ ਕੈਂਪਾਂ ਦੇ ਵਿੱਚ ਸਾਰੇ ਵਿਭਾਗ ਮੌਜੂਦ ਨੇ। ਤੁਸੀਂ ਆ ਕੇ ਇਹਦੇ ਵਿੱਚ ਆਪਣੀ ਸੇਵਾਵਾਂ ਲਓ। ਜੋ ਵੀ ਤੁਹਾਡਾ ਗ੍ਰੀਵਾਂਸ ਹੈ, ਉਹਦੇ ਵਿੱਚ ਇੱਥੇ ਹੱਲ ਹੋਏਗਾ। ਔਰ ਮੈਂ ਉਮੀਦ ਕਰਾਂਗਾ ਕਿ ਇਹਨਾਂ ਕੈਂਪਾਂ ਦਾ ਜੋ ਮੇਨ ਮਕਸਦ ਹੈ, ਲੋਕਾਂ ਤੱਕ ਪਹੁੰਚਣਾ ਅਤੇ ਲੋਕਾਂ ਨੂੰ ਸਰਕਾਰ ਦੀ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਦੇਣਾ, ਉਹ ਲੋਕਾਂ ਤੱਕ ਪਹੁੰਚੇਗਾ। ਸ਼ੁਕਰੀਆ।